ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। Veera kaur ਸੱਤ ਸੌ ਛਿਆਸੀ ਚੈਨਲ 'ਚ ਤੁਹਾਡਾ ਸਵਾਗਤ ਆ। ਅੱਜ ਆਪਾਂ ਬਣਾਵਾਂਗੇ ਮੱਕੀ ਦੀ ਰੋਟੀ। ਬਿਨਾਂ ਆਟਾ ਗੁੰਨੇ, ਬਿਨਾਂ ਰੋਟੀ ਵੇਲੇ ਮੱਕੀ ਦੀ ਰੋਟੀ ਆਪਾਂ ਬਹੁਤ ਹੀ ਵਧੀਆ ਤੇ ਸੌਖੇ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਜੇਕਰ ਤੁਹਾਨੂੰ ਪਸੰਦ ਲੱਗੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਤੇ ਚਲੋ ਫਿਰ ਆਪਾਂ ਮੱਕੀ ਦੀ ਰੋਟੀ ਬਣਾਉਣਾ ਸ਼ੁਰੂ ਕਰਦੇ ਹਾਂ। ਮੱਕੀ ਦੀ ਰੋਟੀ ਬਣਾਉਣ ਵਾਸਤੇ ਇੱਕ ਕੌਲੀ ਆਪਾਂ ਮੱਕੀ ਦਾ ਆਟਾ ਲਿਆ ਤੇ ਆਟੇ ਨੂੰ ਆਪਾਂ ਛਾਣ ਲਿਆ ਗਾ। ਤੇ ਹੁਣ ਆਪਾਂ ਇੱਕ ਲੈ ਲਾਂਗੇ ਬਰਤਨ, ਬਰਤਨ ਦੇ ਵਿੱਚ ਆਟੇ ਨੂੰ ਪਾ ਲਾਂਗੇ ਤੇ ਥੋੜ੍ਹਾ ਜਿਹਾ ਪਾ ਦਾਂਗੇ ਆਪਾਂ ਕਣਕ ਦਾ ਆਟਾ। ਹੁਣ ਚੰਗੀ ਤਰ੍ਹਾਂ ਆਟੇ ਨੂੰ ਮਿਕਸ ਕਰ ਦਾਂਗੇ ਆਪਾਂ। ਆਟਾ ਆਪਾਂ ਹੁਣ ਚੰਗੀ ਤਰ੍ਹਾਂ ਮਿਕਸ ਕਰਤਾ ਤੇ ਹੁਣ ਆਪਾਂ ਪਾ ਦਾਂਗੇ ਕੱਟਿਆ ਹੋਇਆ ਹਰਾ ਧਨੀਆ, ਇਹਨੂੰ ਵੀ ਆਪਾਂ ਹੁਣ ਮਿਕਸ ਕਰ ਦਾਂਗੇ। ਤੇ ਵੀਡੀਓ ਨੂੰ ਤੁਸੀਂ ਪੂਰਾ ਦੇਖਿਓ, ਬਿਨਾਂ ਵੇਲੇ ਬਿਨਾਂ ਆਟਾ ਗੁੰਨੇ ਆਪਾਂ ਰੋਟੀ ਬਣਾਵਾਂਗੇ। ਤੇ ਹੁਣ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇੱਕ ਘੋਲ ਤਿਆਰ ਕਰ ਲਾਂਗੇ। ਇੱਕੇ ਵਾਰਾਂ ਨਹੀਂ ਪਾਣੀ ਪਾਉਣਾ, ਨਹੀਂ ਤਾਂ ਫਿਰ ਇਹ ਪਤਲਾ ਘੋਲ ਹੋ ਜਾਊਗਾ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਘੋਲ ਤਿਆਰ ਕਰਾਂਗੇ। ਹੈ ਨਾ, ਮੱਕੀ ਦੀ ਰੋਟੀ ਔਖੀ ਲੱਗਦੀ ਹੈ ਨਾ, ਕਈ ਵਾਰ ਐਂ ਹੁੰਦਾ ਵੀ ਕਈਆਂ ਨੂੰ ਰੋਟੀ ਔਖੀ ਲੱਗਦੀ ਹੈ ਮੱਕੀ ਦੀ ਬਣਾਉਣੀ, ਤੇ ਫਿਰ ਆਹ ਜਿਹੜਾ ਸੌਖਾ ਤਰੀਕਾ ਮੱਕੀ ਦੀ ਰੋਟੀ ਬਣਾ ਕੇ ਖਾਣ ਦਾ। ਹਾਂਜੀ, ਰੋਟੀ ਬਣਾਉਣ ਵਾਸਤੇ ਆਪਾਂ ਵਧੀਆ ਜਿਹਾ ਘੋਲ ਬਣਾ ਕੇ ਤਿਆਰ ਕਰ ਲਿਆ ਤੇ ਆਪਾਂ ਨੂੰ ਇਸ ਤਰ੍ਹਾਂ ਦਾ ਘੋਲ ਹੀ ਚਾਹੀਦਾ ਸੀਗਾ ਆਟੇ ਦਾ। ਰੋਟੀ ਬਣਾਉਣ ਵਾਸਤੇ ਤਵੇ ਨੂੰ ਆਪਾਂ ਗਰਮ ਕਰ ਲਿਆ ਤੇ ਹੁਣ ਆਪਾਂ ਬਣਾਵਾਂਗੇ ਰੋਟੀ। ਇੱਕ ਕੜਛੀ ਆਪਾਂ ਆਟੇ ਦਾ ਘੋਲ ਭਰ ਕੇ ਇਸ ਤਰ੍ਹਾਂ ਤਵੇ ਦੇ ਉੱਪਰ ਪਾ ਦਾਂਗੇ ਤੇ ਇਸ ਤਰ੍ਹਾਂ ਆਪਾਂ ਫੈਲਾ ਦਾਂਗੇ। ਜ਼ਿਆਦਾ ਰੋਟੀ ਵੱਡੀ ਨਹੀਂ ਆਪਾਂ ਬਣਾਉਣੀ ਗੀ, ਹਿਸਾਬ ਜਿਹੀ ਦੀ ਬਣਾਵਾਂਗੇ ਤੇ ਇਸ ਤਰ੍ਹਾਂ ਆਪਾਂ ਹੁਣ ਕੜਛੀ ਦੇ ਨਾਲ ਹੀ ਫੈਲਾ ਦਾਂਗੇ ਤੇ ਰੋਟੀ ਆਪਾਂ ਪਤਲੀ ਵੀ ਨਹੀਂ ਬਣਾਉਣੀ। ਹੁਣ ਰੋਟੀ ਨੂੰ ਸੇਕ ਲੱਗ ਗਿਆ ਤੇ ਰੋਟੀ ਆਪਾਂ ਹੁਣ ਪਲਟ ਦਿੰਨੇ ਆ। ਇਸ ਤਰ੍ਹਾਂ ਰੋਟੀ ਪਕਾਉਣ ਨਾਲ ਨਾ ਤਾਂ ਰੋਟੀ ਫਟਦੀ ਹੈਗੀ ਆ ਤੇ ਨਾ ਹੀ ਰੋਟੀ ਕੋਈ ਟੇਢੀ ਮੇਢੀ ਹੁੰਦੀ ਹੈਗੀ ਆ। ਤੁਸੀਂ ਦੇਖ ਸਕਦੇ ਹੋ, ਨਾ ਹੀ ਕੋਈ ਆਪਾਂ ਆਟਾ ਗੁੰਨਿਆ ਤੇ ਨਾ ਹੀ ਕੋਈ ਰੋਟੀ ਵੇਲੀ ਹੈ, ਫਿਰ ਵੀ ਰੋਟੀ ਬਹੁਤ ਵਧੀਆ ਬਣੀ ਆ। ਹੁਣ ਆਪਾਂ ਦੂਸਰਾ ਪਾਸਾ ਪਲਟ ਦਿੰਦੇ ਹਾਂ ਰੋਟੀ ਦਾ। ਤੁਸੀਂ ਦੇਖ ਸਕਦੇ ਇੱਧਰਲੇ ਪਾਸੇ ਵੀ ਕਿੰਨੀ ਵਧੀਆ ਰੋਟੀ ਪੱਕ ਗਈ ਆ। ਮੱਕੀ ਦੀ ਰੋਟੀ ਪਕਾਉਣ ਦਾ ਬਹੁਤ ਹੀ ਇਹ ਸੌਖਾ ਤਰੀਕਾ ਹੈਗਾ ਤੇ ਜ਼ਿਆਦਾ ਕੋਈ ਟਾਈਮ ਵੀ ਨਹੀਂ ਲੱਗਦਾ ਰੋਟੀ ਬਣਾਉਣ 'ਤੇ, ਕਿਉਂਕਿ ਟਾਈਮ ਤਾਂ ਤਾਂ ਲੱਗੂਗਾ ਜੇ ਆਪਾਂ ਆਟਾ ਗੁੰਨਾਂਗੇ ਜਾਂ ਰੋਟੀ ਵੇਲਾਂਗੇ। ਨਾ ਹੀ ਆਪਾਂ ਰੋਟੀ ਵੇਲਣੀ ਆ ਤੇ ਨਾ ਹੀ ਆਪਾਂ ਆਟਾ ਗੁੰਨਣਾ ਗਾ। ਤੇ ਹੁਣ ਆਪਾਂ ਥੋੜ੍ਹਾ ਜਿਹਾ ਲਾ ਦਾਂਗੇ ਘਿਓ। ਰੋਟੀ ਸੌਫਟ ਵੀ ਬਣੂਗੀ ਤੇ ਰੋਟੀ ਟੇਸਟੀ ਵੀ ਬਣਦੀ ਆ। ਤੇ ਧਨੀਆ ਆਪਾਂ ਤਾਂ ਪਾਇਆ ਕਿਉਂਕਿ ਦੇਖਣ 'ਚ ਰੋਟੀ ਵਧੀਆ ਲੱਗਦੀ ਆ। ਤੇ ਹੁਣ ਆਪਾਂ ਪਾਸਾ ਪਲਟ ਦਾਂਗੇ। ਇੱਕ ਪਾਸੇ ਰੋਟੀ ਨੂੰ ਆਪਾਂ ਘਿਓ ਲਾਇਆ, ਦੋਨੇ ਪਾਸੇ ਨਹੀਂ ਲਾਇਆ। ਜੇ ਤੁਸੀਂ ਦੋਨੇ ਪਾਸੇ ਰੋਟੀ ਨੂੰ ਘਿਓ ਲਾਉਣਾ, ਤੁਸੀਂ ਦੋਨੇ ਵੀ ਪਾਸੇ ਲਾ ਸਕਦੇ ਆ।
ਹਾਂਜੀ, ਰੋਟੀ ਆਪਣੀ ਪੱਕ ਗਈ ਆ ਤੇ ਹੁਣ ਤਵੇ ਦੇ ਉੱਪਰੋਂ ਚੱਕ ਕੇ ਤੇ ਰੱਖ ਦਿੰਦੇ ਆ ਪਲੇਟ ਦੇ ਵਿੱਚ। ਤੁਸੀਂ ਦੇਖ ਸਕਦੇ ਕਿੰਨੀ ਵਧੀਆ ਰੋਟੀ ਬਣੀ ਹੈਗੀ ਆ, ਗੋਲ ਗੋਲ ਰੋਟੀ ਬਣੀ ਹੈਗੀ ਆ ਤੇ ਨਾ ਹੀ ਕੋਈ ਕਟੀ ਆ, ਨਾ ਕੋਈ ਫਟੀ ਆ ਰੋਟੀ। ਰੋਟੀ ਬਣਾਉਣ ਦਾ ਸੌਖਾ ਤਰੀਕਾ। ਰੋਟੀ ਇੱਕ ਹੋਰ ਬਣਾ ਕੇ ਦਿਖਾਉਣੇ ਆ। ਤੇ ਰੋਟੀ ਦਾ ਛੋਟਾ ਵੱਡਾ ਸਾਈਜ਼ ਤੁਸੀਂ ਆਪਦੇ ਹਿਸਾਬ ਨਾਲ ਬਣਾ ਲੈਣਾ। ਰੋਟੀ ਨੂੰ ਆਪਾਂ ਦੋਨੇ ਪਾਸੇ ਪਕਾ ਲਿਆ ਤੇ ਹੁਣ ਆਪਾਂ ਘਿਓ ਲਾ ਦਾਂਗੇ। ਤੇ ਜੇ ਤੁਹਾਨੂੰ ਅੱਜ ਰੋਟੀ ਬਣਾਉਣ ਦਾ ਸੌਖਾ ਤਰੀਕਾ ਲੱਗਿਆ ਹੋਵੇ, ਮੱਕੀ ਦੀ ਰੋਟੀ ਬਣਾਉਣ ਦਾ ਸੌਖਾ ਤਰੀਕਾ ਲੱਗਿਆ ਹੋਵੇ, ਤਾਂ ਤੁਸੀਂ ਜ਼ਰੂਰ ਦੱਸਿਓ ਕਮੈਂਟ ਕਰਕੇ। ਤੇ ਜਿੰਨਾ ਕੁ ਆਪਾਂ ਆਟਾ ਲਿਆ, ਵੈਸੇ ਜੇ ਆਪਾਂ ਆਟਾ ਗੁੰਨ ਕੇ ਰੋਟੀ ਬਣਾਉਂਦੇ ਨਾ ਤੇ ਸਿਰਫ ਤਿੰਨ ਚਾਰ ਹੀ ਰੋਟੀਆਂ ਬਣਨੀਆਂ ਸੀਗੀਆਂ, ਤੇ ਇਹਦੇ ਨਾਲ ਕੀ ਆ, ਕਾਫੀ ਰੋਟੀਆਂ ਬਣ ਜਾਂਦੀਆਂ ਗਾ। ਮੈਂ ਤਾਂ ਵੈਸੇ ਚਾਰ ਹੀ ਰੋਟੀਆਂ ਬਣਾਈਆਂ ਤੇ ਪਰ ਹਜੇ ਵੀ ਘੋਲ ਬਚਿਆ ਪਿਆ ਗਾ, ਉਹ ਮੈਂ ਬਾਅਦ ਚ ਬਣਾਉਂਗੀ। ਤੁਹਾਨੂੰ ਚਾਰ ਰੋਟੀਆਂ ਮੈਂ ਬਣਾ ਕੇ ਦਿਖਾਤੀਆਂ ਗਾ, ਕਿਉਂਕਿ ਡੇਢ ਕੁ ਕੌਲੀ ਨਾਲ ਤੇ ਘੱਟੋ ਘੱਟ ਦਸ ਰੋਟੀਆਂ ਬਣ ਜਾਂਦੀਆਂ, ਤੇ ਜੇ ਆਪਾਂ ਵੈਸੇ ਗੁੰਨ ਕੇ ਬਣਾਵਾਂਗੇ ਤਾਂ ਸਿਰਫ ਦੋ ਤਿੰਨ ਜਾਂ ਵੱਧ ਤੋਂ ਵੱਧ ਚਾਰ ਰੋਟੀਆਂ ਬਣਦੀਆਂ ਗਾ। ਹਾਂਜੀ, ਇਹ ਵੀ ਰੋਟੀ ਆਪਣੀ ਬਣ ਗਈ ਹੈ ਤੇ ਰੱਖ ਦਾਂਗੇ ਪਲੇਟ 'ਚ। ਕਿੰਨੀਆਂ ਵਧੀਆ ਰੋਟੀਆਂ ਬਣੀਆਂ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਆਪਾਂ ਰੋਟੀਆਂ ਬਣਾ ਕੇ ਤਿਆਰ ਕੀਤੀਆਂ ਗਾ ਤੇ ਰੋਟੀਆਂ ਵੀ ਆਪਣੀਆਂ ਸੌਫਟ ਬਣੀਆਂ ਗਾ। ਤੁਸੀਂ ਦੇਖ ਸਕਦੇ ਆ ਰੋਟੀਆਂ ਬਿਲਕੁਲ ਵੀ ਫਟੀਆਂ ਨਹੀਂ ਗਾ ਤੇ ਨਰਮ ਬਣੀਆਂ ਗਾ ਰੋਟੀਆਂ, ਕਿੰਨੀਆਂ ਨਰਮ ਬਣੀਆਂ ਰੋਟੀਆਂ। ਆਹ ਤਰੀਕਾ ਬਹੁਤ ਵਧੀਆ ਰੋਟੀ ਬਣਾਉਣ ਦਾ, ਤੁਸੀਂ ਘਰ ਵਿੱਚ ਜ਼ਰੂਰ ਬਣਾ ਕੇ ਦੇਖਿਓ। ਚਾਹੇ ਤੁਸੀਂ ਇਹਨਾਂ ਰੋਟੀਆਂ ਨੂੰ ਸਾਗ ਦੇ ਨਾਲ ਖਾਇਓ, ਵੈਸੇ ਤਾਂ ਸਾਗ ਦੇ ਨਾਲ ਹੀ ਖਾਧੀਆਂ ਜਾਂਦੀਆਂ, ਮੂਲੀ ਦੀ ਸਬਜ਼ੀ ਨਾਲ ਖਾਇਓ, ਚਟਨੀ ਦੇ ਨਾਲ ਖਾਇਓ, ਰੋਟੀਆਂ ਬਹੁਤ ਹੀ ਜ਼ਿਆਦਾ ਇਹ ਟੇਸਟੀ ਲੱਗਣਗੀਆਂ, ਕਿਉਂਕਿ ਸਰਦੀ ਦੇ ਵਿੱਚ ਬਹੁਤ ਹੀ ਜ਼ਿਆਦਾ ਇਹ ਸਵਾਦ ਲੱਗਦੀਆਂ ਰੋਟੀਆਂ। ਤੇ ਜੇਕਰ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਤੇ ਹਜੇ ਤੱਕ ਤੁਸੀਂ ਮੇਰੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ ਤੇ ਮੇਰੇ ਚੈਨਲ ਨੂੰ ਤੁਸੀਂ ਜ਼ਰੂਰ ਸਬਸਕ੍ਰਾਈਬ ਕਰ ਲਿਓ। ਮਿਲਦੇ ਹਾਂ ਕਿ ਆਪਾਂ ਨਵੀਂ ਰੈਸਪੀ ਦੇ ਨਾਲ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।